ਹਾਂਜੀ ਬਾਈ, ਕੀ ਨਾਮ ਆ ਤੁਹਾਡਾ?
ਗਾਂਧੀ ਕੁਮਾਰ।
ਕੀ ਕੰਮ ਕਰਦੇ ਹੋ?
ਡਰਾਈਵਰੀ ਕਰਦਾ।
ਅੱਛਾ, ਸਿੱਧੇ ਸੀ ਤੁਸੀਂ?
ਹਾਂ।
ਕੀ ਹੋਇਆ ਕੀ ਹੈ?
ਇਹ ਘੋੜਾ ਰਾਜਸਥਾਨ ਦਾ ਭੂੰ ਨੂੰ ਓਵਰਟੇਕ ਕਰਦਾ ਸੀਗਾ, ਉਹ ਤੇ ਧੁੰਦ ਕਰਕੇ ਉਹਨੂੰ ਪਤਾ ਨਹੀਂ ਲੱਗਿਆ।
ਕਿੰਨੇ ਕੁ ਵਜੇ ਹੋਇਆ ਇਹ?
ਇਹ 8:30।
ਕਿੱਥੋਂ ਆ ਰਹੇ ਤੁਸੀਂ?
ਅਸੀਂ ਰਾਮਾ ਰਿਫਾਈਨਰੀ ਚ।
ਨੁਕਸਾਨ ਕਿੰਨਾ ਕੁ ਹੋ ਗਿਆ? ਕੋਈ ਸੱਟ ਫੇਟ, ਕੋਈ ਜਾਨੀ ਨੁਕਸਾਨ?
60 ਫੀਟ, ਗੱਡੀ ਖਤਮ ਹੋ ਗਈ। 60 ਫੀਟ ਹੈਗੀ ਮਾੜੀ ਮੋਟੀ।
ਸੱਟ ਫੇਟ ਠੀਕ ਹੈ?
ਬਚਤ ਹਾਂ, ਠੀਕ ਹੈ।
ਤੁਸੀਂ ਚਲਾ ਰਹੇ ਸੀ?
ਆਪ ਹੀ ਚਲਾ ਰਹੇ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ?
ਮੇਰਾ ਨਾਮ ਹੈ ਐਸਆਈ ਮਨਜੀਤ ਸਿੰਘ, ਇੰਚਾਰਜ ਚੌਂਕੀ ਵਰਧਮਾਨ।
ਕੀ ਮਾਮਲਾ, ਇੱਕ ਹਾਦਸਾ ਹੋਇਆ ਤੁਹਾਡੇ?
ਇਹ ਅੱਜ ਹੀ ਆਪਣੇ ਪੁਲਾਂ ਤੇ ਸਵੇਰੇ ਇੱਕ ਦੋ ਟਰੱਕਾਂ ਦਾ ਹੋਇਆ ਸੀ ਐਕਸੀਡੈਂਟ, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਦੇ ਕਰਕੇ ਪੁਲ ਤੇ ਜਾਮ ਲੱਗਾ ਸੀ। ਹੁਣ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਸੁਚਾਰੂ ਢੰਗ ਨਾਲ ਚਾਲੂ ਕਰ ਦਿੱਤੀ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ?
ਗਾਂਧੀ ਕੁਮਾਰ।
ਕੀ ਕੰਮ ਕਰਦੇ ਹੋ?
ਡਰਾਈਵਰੀ ਕਰਦਾ।
ਅੱਛਾ, ਸਿੱਧੇ ਸੀ ਤੁਸੀਂ?
ਹਾਂ।
ਕੀ ਹੋਇਆ ਕੀ ਹੈ?
ਇਹ ਘੋੜਾ ਰਾਜਸਥਾਨ ਦਾ ਭੂੰ ਨੂੰ ਓਵਰਟੇਕ ਕਰਦਾ ਸੀਗਾ, ਉਹ ਤੇ ਧੁੰਦ ਕਰਕੇ ਉਹਨੂੰ ਪਤਾ ਨਹੀਂ ਲੱਗਿਆ।
ਕਿੰਨੇ ਕੁ ਵਜੇ ਹੋਇਆ ਇਹ?
ਇਹ 8:30।
ਕਿੱਥੋਂ ਆ ਰਹੇ ਤੁਸੀਂ?
ਅਸੀਂ ਰਾਮਾ ਰਿਫਾਈਨਰੀ ਚ।
ਨੁਕਸਾਨ ਕਿੰਨਾ ਕੁ ਹੋ ਗਿਆ? ਕੋਈ ਸੱਟ ਫੇਟ, ਕੋਈ ਜਾਨੀ ਨੁਕਸਾਨ?
60 ਫੀਟ, ਗੱਡੀ ਖਤਮ ਹੋ ਗਈ। 60 ਫੀਟ ਹੈਗੀ ਮਾੜੀ ਮੋਟੀ।
ਸੱਟ ਫੇਟ ਠੀਕ ਹੈ?
ਬਚਤ ਹਾਂ, ਠੀਕ ਹੈ।
ਤੁਸੀਂ ਚਲਾ ਰਹੇ ਸੀ?
ਆਪ ਹੀ ਚਲਾ ਰਹੇ।
Hello, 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 hello.
ਅੱਗੇ ਕਿਵੇਂ ਜਾਮ ਲੱਗ ਗਈ ਫੇਰ ਹੁਣ?
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ?
ਮੇਰਾ ਨਾਮ ਹੈ ਐਸਆਈ ਮਨਜੀਤ ਸਿੰਘ, ਇੰਚਾਰਜ ਚੌਂਕੀ ਵਰਧਮਾਨ ਜੀ।
ਕੀ ਮਾਮਲਾ, ਇੱਕ ਹਾਦਸਾ ਹੋਇਆ ਤੁਹਾਡੇ ਏਰੀਏ?
ਇਹ ਅੱਜ ਹੀ ਆਪਣੇ ਪੁਲਾਂ ਤੇ ਸਵੇਰੇ ਇੱਕ ਦੋ ਟਰੱਕਾਂ ਦਾ ਹੋਇਆ ਸੀ ਐਕਸੀਡੈਂਟ, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਦੇ ਕਰਕੇ ਪੁਲ ਤੇ ਜਾਮ ਲੱਗਾ ਸੀ। ਹੁਣ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਸੁਚਾਰੂ ਢੰਗ ਨਾਲ ਚਾਲੂ ਕਰ ਦਿੱਤੀ।